ਦੀ ਪਾਸ ਕੰਮ ਹੁੰਦਾ ਕੀ ਹੁੰਦਾ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਗੈਂਗਸਟਰਾਂ ਦੇ ਵਾਰ ਜਿਹਦੇ ਤਹਿਤ ਲਗਾਤਾਰ ਜਿਹੜਾ ਹੈਗਾ ਮਾਨਯੋਗ ਚੀਫ ਮਿਨਿਸਟਰ ਪੰਜਾਬ ਜੀ ਵੱਲੋਂ ਡਾਇਰੈਕਸ਼ਨ ਮਿਲ ਰਿਹਾ ਨੇ ਉਹਦੀ ਲੜੀ ਦੇ ਤਹਿਤ ਡੀਜੀਪੀ ਸਾਹਿਬ ਦੇ ਨਿਰਦੇਸ਼ ਅੰਤ ਜਿਹੜਾ ਗੋਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਮਾੜੇ ਅਨਸਰਾਂ ਤੇ ਜਿਹੜਾ ਹੈਗਾ ਕ੍ਰਿਮੀਨਲ এলিমੈਂਟਸ ਦੇ ਖਿਲਾਫ ਜ ਬਦਮਾਸ਼ਾਂ ਦੇ ਖਿਲਾਫ ਕੈਸ਼ਨ ਜਿਹੜਾ ਹੈਗਾ ਚੱਲ ਰਿਹਾ ਹੈ। ਉਸੇ ਲੜੀ ਦੇ ਵਿੱਚ ਅਸੀਂ ਅੱਜ ਤੁਹਾਨੂੰ ਇੱਥੇ ਬ੍ਰੀਫਿੰਗ ਦੇ ਲਈ ਆਏ ਹਾਂ ਜਿੱਥੇ ਬਰਦਾਸ਼ਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਚੰਗਾ ਦੋ ਚੰਗੇ ਆਪਰੇਸ਼ਨ ਦੇਖਣ ਨੂੰ ਮਿਲੇ ਹੈਗੇ। ਇਹਦੇ ਵਿੱਚ ਦੋ ਦੋ ਬੰਦੇ ਜਿਹੜੇ ਹੈਗੇ ਗ੍ਰਫਤਾਰ ਕੀਤੇ ਹੈਗੇ ਇੱਕ ਐਫਆਰ ਜਿਹੜੀ ਹੈਗੀ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਦਰਜ ਹੋਈ ਹੈਗੀ ਦੂਜੀ ਪੁਲਿਸ ਸਟੇਸ਼ਨ ਪਟਾਣਾ ਸ਼ਾਲਾ ਦੇ ਵਿੱਚ ਦਰਜ ਹੋਈ ਹੈ। ਅਜਿਹਾ ਦੋ ਵਿਅਕਤੀ ਜਿਹੜਾ ਹੈਗਾ ਇੱਕ ਬੰਦਾ ਕਵਨਬੀਰ ਕਰਨ ਪੀਐਸ ਸ਼ਦਮ ਬਟਾਲਾ ਦਾ ਰਹਿਣਾ ਹੈ। ਅ ਸਾਨੂੰ ਇਨਫੋਰਮੇਸ਼ਨ ਸੀ ਕਿ ਕੋਈ ਇਲੀਗਲ ਵੈਪਨ ਹੋ ਸਕਦਾ ਹੈਗਾ। ਤੋਂ ਇਹਨੂੰ ਅਗਰ ਰਾਉਂਡ ਅਪ ਕੀਤਾ ਜਾਵੇ ਤਾਂ ਅ

ਬਾਕੀ ਅਸੀਂ ਜਿਹੜਾ ਪਬਲਿਕ ਦੇ ਸਹਿਯੋਗ ਨਾਲ ਵੀ ਜਿਹੜਾ ਹੈਗਾ ਅਸੀਂ ਸਾਡੇ ਜਿਹੜੇ ਆਪਰੇਸ਼ਨ ਨੂੰ ਇੰਟੈਂਸੀਫਾਈ ਕਰ ਰਹੇ ਹਾਂ ਇਸ ਦੇ ਤहत ਮੈਂ ਦੱਸਣਾ ਵੀ ਚਾਹਾਂਗਾ ਕਿ ਮਾਨਯੋਗ ਸੀਮ ਸਾਹਿਬ ਵੱਲੋਂ ਜਿਹੜਾ ਹੈਗਾ ਐਂਟੀ ਗੈਂਗਸਟਰ ਹੈਲਪਲਾਈਨ ਉਹ ਵੀ ਜਾਰੀ ਕੀਤੀ ਹੈਗੀ ਉਸ ਗੈਂਗਸਟਰ ਹੈਲਪਲਾਈਨ ਦੇ ਵਿੱਚ ਵੀ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਜਿਹੜਾ ਹੈਗਾ ਇੱਕ ਸਨੇਹਾ ਪਬਲਿਕ ਨੂੰ ਦੇਣਾ ਚਾਹਨਾ ਕਿ ਉਹ ਗੈਂਗਸਟਰ ਐਂਟੀ ਗੈਂਗਸਟਰ ਹੈਲਪਲਾਈਨ ਦਾ

ਇਹ ਜਿਹੜਾ ਵਪਾਰ ਹੈ ਜੀ ਸਰ ਮੇਡ ਇਨ ਕਿੱਥੋਂ ਦੇ ਹੈ ਤੇ ਇਹਨਾਂ ਦਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਦੋ ਤਾਂ ਇਹ ਕਿੱਥੋਂ ਕਿਉਂ ਕੀਤੇ ਹੈ ਕਿੱਥੇ ਬਣੇ ਆ ਉਹ ਸਾਰੀ ਅਸੀਂ ਡੰਨੇ ਤਫਤੀਸ਼ ਅਸੀਂ ਜਿਹੜਾ ਹੈਗਾ ਇਹਨਾਂ ਤੋਂ ਪੁੱਛਗਿੱਛ ਕਰਕੇ ਅਸੀਂ ਉਹਦੇ ਚ ਜਿਹੜੀ ਹੈਗੀ ਅਸੀਂ ਅਗਲੀ ਤਫਤੀਸ਼ ਆ ਉਹ ਅਮਰੇ ਬਿਚਿਆ ਹੈ ਤਾਂ ਡਰਗ ਮਨੀ ਦੀ ਹੈ ਜਿਹਦੇ ਨਾਲ ਜਿਹਦੇ ਪਿਸਟਲ ਜਾਂ ਹਾਂ ਇਹਦੇ ਨਾਲ 2260 ਰੁਪਏ ਡਰਗ ਮਨੀ ਹੈ ਜਿਹਦੇ ਨਾਲ ਜਿਹੜਾ ਕਵਰ ਕੀਤੀ ਹੈ ਬਾਕੀ ਅਸੀਂ ਦੇਖ ਰਹੇ ਹਾਂ ਕਿ ਅਸੀਂ ਇਹਨਾਂ ਦਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਉਹ ਵੀ ਕਰਾਂਗੇ ਅਗਲਾ ਕਸਾ ਉਹ ਵੀ ਬੈਕਗ੍ਰਾਉਂਡ ਕੱਟ ਕੇ ਬੰਦ ਹੋ ਗਿਆ ਅਰੇ ਆਲਰੇਡੀ ਜਿਹੜਾ ਦੂਜਾ ਬੰਦਾ ਹੈਗਾ ਉਹ ਵੀ ਉਹਦੀ ਵੀ ਕ੍ਰਿਮੀਨਲ ਹਿਸਟਰੀ ਹੈਗੀ ਉਹਦੇ ਵਿੱਚ ਤਿੰਨ ਪੁਰਾਣੇ ਬੱਚੇ ਆ ਉਹ ਉੱਤਰਛੇ ਪਰਪਸ ਕੋਈ ਦੱਸ ਨਹੀਂ ਕਿ ਕਿਉਂ ਮਕਾਇਆ ਉਹ ਤਾਂ ਅਸੀਂ ਐਜ ਆਫ ਨਾਊ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਐਫ ਆਰ ਦਰਜ ਕੀਤੀ ਹੈਗੀ ਹੁਣ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਕੋਰਟ ਦੇ ਵਿੱਚ ਪੇਸ਼ ਕਰਕੇ ਫਰਦਰ ਜਿਹੜੀ ਹੈਗੀ ਇਹਨਾਂ ਦੀ ਜਿਹੜੀ ਹੈਗੀ ਇੰਟੈਰੋਗੇਸ਼ਨ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਵਾ ਸਕਦੇ ਹਾਂ